ਧਰੁਵ ਰਾਠੀ ਨਾਮ ਦੇ ਇੱਕ ਯੂਟਿਊਬਰ ਨੇ ਸਿੱਖ ਗੁਰੂਆਂ ਤੇ ਸਿੱਖ ਰਾਜ ਦੇ ਉੱਤੇ ਇੱਕ ਵੀਡੀਓ ਬਣਾਉਣ ਦਾ ਯਤਨ ਕੀਤਾ ਹੈ, ਪਰ ਅਫਸੋਸ ਦੀ ਗੱਲ ਹੈ ਕਿ ਪੜ੍ਹਿਆ ਲਿਖਿਆ ਇਨਸਾਨ ਹੋਣ ਦੇ ਬਾਵਜੂਦ ਇਹਨੇ ਬਹੁਤ ਅਨਾੜੀਆਂ ਵਾਲੀਆਂ ਗੱਲਾਂ ਇਹਦੇ ਵਿੱਚ ਕੀਤੀਆਂ ਨੇ ਜਾਂ ਨਾ ਸਮਝੀ ਵਾਲੀਆਂ ਗੱਲਾਂ ਕੀਤੀਆਂ ਨੇ। ਤੇ ਉਹ ਗੱਲਾਂ ਕੀ ਨੇ, ਇਸ ਵੀਡੀਓ ਦੇ ਵਿੱਚ ਮੈਂ ਦੱਸਣਾ ਚਾਹੁੰਦਾ। ਤੇ ਇਹ ਉਸ ਬੰਦੇ ਨੂੰ ਮੈਂ ਸਿੱਧੀ ਗੱਲ ਕਹਿ ਦੇਣਾ ਚਾਹੁੰਦਾ ਕਿ ਜਿਸ ਚੀਜ਼ ਬਾਰੇ ਜਾਣਕਾਰੀ ਨਾ ਹੋਵੇ ਜਾਂ ਜੇ ਕਿਸੇ ਧਰਮ ਦੇ ਜਜ਼ਬਾਤਾਂ ਨੂੰ ਆਪਾਂ ਨਾ ਸਮਝਦੇ ਹੋਈਏ, ਉਸ ਟੌਪਿਕ ਦੇ ਉੱਤੇ ਫਿਰ ਵੀਡੀਓ ਨਹੀਂ ਬਣਾਉਣੀ ਚਾਹੀਦੀ। ਇਹਦੇ ਵਿੱਚ ਪਹਿਲਾ ਪੁਆਇੰਟ ਇਹ ਆ ਜਾਂਦਾ ਹੈ ਕਿ ਬਹੁਤ ਲੰਮੇ ਸਮੇਂ ਤੋਂ ਸਿੱਖ ਸੰਗਤ ਦੇ ਵਿੱਚ ਰੋਸ ਹੈ ਕਿ ਸਿੱਖ ਗੁਰੂਆਂ ਦੀ, ਸਾਹਿਬਜ਼ਾਦਿਆਂ ਦੀ ਤੇ ਸਿੱਖ ਸ਼ਹੀਦਾਂ ਦੀ ਕੋਈ ਵੀ ਐਨੀਮੇਟਿਡ ਵੀਡੀਓ ਨਹੀਂ ਬਣਨੀ ਚਾਹੀਦੀ। ਤੇ ਇੱਕ ਬਰਨਿੰਗ ਟੌਪਿਕ ਹੈ ਪੰਜਾਬ ਦੇ ਵਿੱਚ ਤੇ ਸਿੱਖਾਂ ਦੇ ਵਿੱਚ ਵੀ, ਤੇ ਇੰਟਰਨੈਸ਼ਨਲ ਸਿੱਖ ਕਮਿਊਨਿਟੀ ਵੀ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰਦੀ ਆਈ ਹੈ। ਜਾਂ ਤਾਂ ਤੂੰ ਤੇ ਤੇਰੀ ਟੀਮ ਨੇ ਚੱਜ ਨਾਲ ਰਿਸਰਚ ਨਹੀਂ ਕੀਤੀ ਤੇ ਜਾਂ ਫਿਰ ਇਹਨਾਂ ਸਾਰੇ ਫੈਕਟਸ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਬਹੁਤ ਹੀ ਗੈਰ ਜ਼ਿੰਮੇਵਾਰ, ਇਰਰਿਸਪੌਂਸਿਬਲ ਤੇ ਇਮੈਚੁਰ ਲੋਕਾਂ ਦੀ ਨਿਸ਼ਾਨੀ ਹੈ। ਦੂਜੀ ਗੱਲ, ਜਿੱਥੇ ਇਹ ਆਖਿਆ ਗਿਆ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਸਿੱਖ ਧਰਮ ਨੂੰ ਬਚਾਉਣ ਦੇ ਲਈ ਹੀ ਆਪਣੀ ਸ਼ਹੀਦੀ ਦਿੱਤੀ ਸੀ, ਜੇ ਮਾੜਾ ਮੋਟਾ ਜ਼ੋਰ ਹੋਰ ਥੋੜ੍ਹਾ ਜਿਹਾ ਰਿਸਰਚ ਤੇ ਲਾ ਲਿਆ ਹੁੰਦਾ ਤੇ ਤੁਹਾਨੂੰ ਪਤਾ ਹੋਣਾ ਸੀਗਾ ਕਿ ਕਸ਼ਮੀਰੀ ਪੰਡਿਤ ਕਿਰਪਾ ਰਾਮ ਜੀ ਆਪਣੇ ਸਾਥੀਆਂ ਸਣੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ ਤੇ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ, ਤੇ ਮਹਾਰਾਜ ਉਹਨਾਂ ਦੀ ਅਰਦਾਸ ਸੁਣਨ ਤੋਂ ਬਾਅਦ ਹਿੰਦੂ ਸਮਾਜ ਦੇ ਲੋਕਾਂ ਦੇ ਆਪਣੇ ਧਰਮ ਨੂੰ ਮੰਨਣ ਦੇ ਹੱਕ ਨੂੰ ਕਾਇਮ ਰੱਖਣ ਦੇ ਲਈ ਚਾਂਦਨੀ ਚੌਂਕ ਦਿੱਲੀ ਵਿਖੇ ਆਪਣੀ ਸ਼ਹੀਦੀ ਦਿੰਦੇ ਨੇ। ਤਾਂ ਹੀ ਉਹਨਾਂ ਨੂੰ ਹਿੰਦ ਦੀ ਚਾਦਰ ਵੀ ਆਖਿਆ ਜਾਂਦਾ ਹੈ, ਧਰਮ ਦੀ ਚਾਦਰ ਵੀ ਆਖਿਆ ਜਾਂਦਾ ਆ। ਫਿਰ ਮੈਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਤੂੰ ਕਿਸੇ ਧਰਮ ਨੂੰ ਮੰਨਦਾ ਨਹੀਂ ਹੈ, ਪਰ ਇਹ ਬਿਲਕੁਲ ਵੀ ਤੈਨੂੰ ਕਿਸੇ ਵੀ ਕ੍ਰਾਈਟੇਰੀਆ ਦੇ ਵਿੱਚ ਇਹ ਹੱਕ ਨਹੀਂ ਦੇ ਦਿੰਦਾ ਕਿ ਤੂੰ ਕਿਸੇ ਧਰਮ ਦੀ ਇੱਜ਼ਤ ਨੂੰ ਨਜ਼ਰਅੰਦਾਜ਼ ਕਰੇ। ਗੁਰੂ ਅਮਰਦਾਸ ਨੂੰ ਅਮਰਦਾਸ ਕਹਿਣਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਰਾਮਦਾਸ ਕਹਿਣਾ, ਪੰਜਵੇਂ ਪਾਤਸ਼ਾਹ ਨੂੰ ਅਰਜੁਨ ਕਹਿਣਾ, ਇਹ ਬਿਲਕੁਲ ਵੀ ਸਾਨੂੰ ਮਨਜ਼ੂਰ ਨਹੀਂ ਹੈ। ਜੇ ਵੀਡੀਓ ਕੋਈ ਬਣਾਉਣੀ ਹੈ, ਵੈਸੇ ਤਾਂ ਬਣਾਇਆ ਨਾ ਕਰ ਜੇ ਕਿਸੇ ਗੱਲ ਦਾ ਪਤਾ ਨਹੀਂ ਹੈ, ਜੇ ਬਣਾਉਣੀ ਹੈ ਤੇ ਅਦਬ ਦੇ ਦਾਇਰੇ ਦੇ ਵਿੱਚ ਰਹਿ ਕੇ ਬਣਾਇਆ ਕਰ। ਫਿਰ ਜਿੱਥੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੀ ਤੂੰ ਗੱਲ ਕੀਤੀ ਹੈ, ਉੱਥੇ ਤੂੰ ਸੰਗਤ ਨੂੰ ਭੀੜ ਆਖਿਆ ਹੈ। ਕਾਕਾ, ਭੀੜ ਨਹੀਂ ਹੁੰਦੀ, ਸੰਗਤ ਹੁੰਦੀ ਹੈ। ਜੇ ਆਪਣੇ ਵਿੱਚ ਕੋਈ ਜਜ਼ਬਾਤ ਨਾ ਹੋਣ ਧਰਮ ਨੂੰ ਲੈ ਕੇ, ਜੇ ਆਪਣੀ ਸੋਚ ਦਾ ਦਾਇਰਾ ਜਾਂ ਕੰਮ ਦਾ ਦਾਇਰਾ ਦੁਨੀਆ ਤੱਕ ਸੀਮਤ ਹੋਵੇ, ਤੇ ਆਪਣੇ ਦਾਇਰੇ ਦੇ ਹਿਸਾਬ ਦੇ ਨਾਲ ਧਰਮ ਨੂੰ ਡਿਫਾਈਨ ਨਹੀਂ ਕਰੀਦਾ ਹੁੰਦਾ ਜਾਂ ਉਹਨਾਂ ਲੋਕਾਂ ਨੂੰ ਡਿਫਾਈਨ ਨਹੀਂ ਕਰੀਦਾ ਜਿਹੜੇ ਧਰਮ ਨੂੰ ਮੰਨਦੇ ਨੇ। ਇਹਦੇ ਨਾਲ ਹੀ ਇੱਕ ਗੱਲ ਆ ਆ ਜਾਂਦੀ ਹੈ ਕਿ ਤੂੰ ਇਹ ਗੱਲ ਆਖੀ ਹੈ ਕਿ ਪੰਜਾਂ ਪਿਆਰਿਆਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਿੱਠਾ ਪਾਣੀ ਪਿਆਇਆ ਸੀ, ਪਾਣੀ ਵਿੱਚ ਖੰਡ ਘੋਲ ਕੇ ਪਿਆ ਦਿੱਤੀ ਸੀ। ਕਾਕਾ, ਜੇ ਮਿੱਠਾ ਪਾਣੀ ਪਿਆਉਣਾ ਹੁੰਦਾ ਤੇ ਕਿਤੋਂ ਹੋਰੋਂ ਵੀ ਪਿਆ ਦਿੰਦੇ, ਪਰ ਮਹਾਰਾਜ ਨੇ ਬਾਟੇ ਦੇ ਵਿੱਚ ਕੇਵਲ ਪਾਣੀ ਤੇ ਪਤਾਸੇ ਨਹੀਂ ਸੀ ਪਾਏ, ਖੰਡਾ ਵੀ ਵਾਹਿਆ ਸੀ ਤੇ ਨਾਲੇ ਪੰਜ ਗੁਰਬਾਣੀਆਂ, ਇਲਾਹੀ ਬਾਣੀਆਂ ਵੀ ਪੜ੍ਹੀਆਂ ਸੀਗੀਆਂ, ਜਿਹਦੇ ਕਰਕੇ ਉਹ ਪਾਣੀ ਅੰਮ੍ਰਿਤ ਬਣ ਗਿਆ ਸੀਗਾ, ਜਿਹਦੇ ਕਰਕੇ ਸਾਡੇ ਅੰਦਰ ਖਾਲਸਾ ਸਪਿਰਿਟ ਪ੍ਰਗਟ ਹੋਈ। ਮਹਾਰਾਜ ਨੇ ਖਾਲਸਾ ਦੀ ਬੁਨਿਆਦ ਦੇ ਵਿੱਚ ਗੁਰਬਾਣੀ ਨੂੰ ਰੱਖਿਆ ਏ, ਗੁਰਬਾਣੀ ਦੇ ਨਾਲ ਸਾਡੇ ਅਸੂਲਾਂ ਨੂੰ ਤੇ ਸਾਡੀ ਵੇ ਆਫ ਲਾਈਫ ਨੂੰ ਸ਼ਿੰਗਾਰਿਆ ਏ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਇਤਿਹਾਸ ਮਿੱਠੇ ਪਾਣੀ ਦੇ ਉੱਤੇ ਨਹੀਂ ਟਿਕਿਆ ਹੋਇਆ, ਇਹ ਇੱਕ ਸਿੱਖ ਨੂੰ ਗੁਰਬਾਣੀ ਦੇ ਕੋਰ ਕਨਸੈਪਟਸ ਤੇ ਪ੍ਰਿੰਸੀਪਲਸ ਦੇ ਨਾਲ ਸ਼ਿੰਗਾਰਨ ਦੇ ਉੱਤੇ ਟਿਕਿਆ ਹੋਇਆ ਏ। ਫਿਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੌਤ ਆਖਣਾ, ਉਹਨਾਂ ਨੂੰ ਮਾਰ ਦੇਣਾ ਆਖਣਾ, ਕਿਸੇ ਹੋਰ ਧਰਮ ਦੇ ਸ਼ਹੀਦਾਂ ਬਾਰੇ ਐਸੀ ਘਟੀਆ ਗੱਲ ਕਰਨੀ, ਇਹ ਮਨ ਦੀ ਇੱਕ ਸੀਮਿਤ ਤੇ ਛੋਟੀ ਸੋਚ ਨੂੰ ਦਰਸਾਉਂਦਾ ਆ। ਫਿਰ ਜਿੱਥੇ ਮਹਾਰਾਜ ਦੀ ਜੋਤੀ ਜੋਤ ਸਮਾਨ ਦੀ ਗੱਲ ਆਉਂਦੀ ਹੈ, ਤੂੰ ਇਹ ਗੱਲ ਆਖੀ ਹੈ ਕਿ ਆਪਣਾ ਅੰਤਲਾ ਸਮਾਂ ਨੇੜੇ ਆਉਂਦਾ ਵੇਖ ਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਦਰਜਾ ਜਿਹੜਾ ਹੈ ਉਹ ਦਿੱਤਾ ਆ। ਬਾਰ-ਬਾਰ ਤੇਰੀ ਵੀਡੀਓ ਦੇ ਵਿੱਚੋਂ ਇਹ ਗੱਲ ਪਤਾ ਲੱਗਦੀ ਪਈ ਹੈ ਕਿ ਤੈਨੂੰ ਕਿਸੇ ਦੇ ਧਰਮ ਦੇ ਕੋਰ ਬਲੀਫਸ ਦੇ ਨਾਲ, ਕਿਸੇ ਦੇ ਧਰਮ ਦੇ ਰਿਐਲਿਟੀ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਸ ਵੀਡੀਓ ਬਣਾਉਣੀ ਹੈ, ਵਿਊ ਇਕੱਠੇ ਕਰਨੇ, ਹੋਰ ਕੋਈ ਗੱਲ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਉਸ ਜੋਤ ਦੇ ਨਾਲ ਇੱਕ ਹੋਏ ਨੇ, ਕਿਤੇ ਮਰੇ ਨਹੀਂ ਗਏ, ਕਿਤੇ ਗਏ ਨਹੀਂ ਗਏ। ਨਾਲੇ ਤੂੰ ਇਹ ਗੱਲ ਆਖਣ ਡਿਆ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਕਿਤਾਬ ਨੂੰ ਗੁਰੂ ਬਣਾਇਆ, ਜਿਸ ਕਿਤਾਬ ਨੂੰ ਅੱਜ ਵੀ ਕਈ ਸਿੱਖ ਜਾਗਦਾ ਹੋਇਆ ਜਾਂ ਲਿਵਿੰਗ ਗੁਰੂ ਮੰਨਦੇ ਨੇ। ਮੈਂ ਇੱਧਰ ਇਹ ਗੱਲ ਕਹਿ ਦੇਣਾ ਚਾਹੁੰਦਾ, ਅਸੀਂ ਮੰਨਦੇ ਨਹੀਂ, ਉਹ ਜਾਗਦੇ ਗੁਰੂ ਹਨ, ਜਾਗਤ ਜੋਤ ਹਨ, ਜ਼ਾਹਰਾ ਜਹੂਰ ਹਨ, ਹਾਜ਼ਰਾ ਹਜ਼ੂਰ ਹਨ। ਸਾਨੂੰ ਮਹਾਰਾਜ ਨੇ ਇਹ ਹੁਕਮ ਕੀਤਾ ਸੀਗਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ। ਮਹਾਰਾਜ ਨੇ ਤਾਂ ਆਪ ਆਖਿਆ ਹੈ ਗੁਰੂ ਸਾਹਿਬਾਨਾਂ ਦੀ ਜੋਤ, ਯਾਨੀ ਕਿ ਐਸੈਂਸ, ਲਿਵਿੰਗ ਐਸੈਂਸ ਹੁਣ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਦੇ ਵਿੱਚ ਤੁਹਾਨੂੰ ਦਰਸ਼ਨ ਕਰਨ ਨੂੰ ਮਿਲੇਗਾ। ਤੇ ਮਹਾਰਾਜ ਗੱਲਾਂ ਵੀ ਕਰਦੇ ਨੇ, ਬੋਲਦੇ ਵੀ ਨੇ, ਹੁਕਮ ਵੀ ਸੁਣਾਉਂਦੇ ਨੇ। ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਸਿੱਖ ਧਰਮ ਦੇ ਵਿੱਚ ਮੁਰਦਿਆਂ ਨੂੰ ਨਹੀਂ ਪੂਜਿਆ ਜਾਂਦਾ ਰਾਠੀਆ, ਇਹ ਗੱਲ ਸਮਝ ਲਾ। ਸਿੱਖ ਧਰਮ ਦੇ ਵਿੱਚ ਲਿਵਿੰਗ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਨੂੰ ਹੀ ਪੂਜਿਆ ਜਾਂਦਾ ਤੇ ਸ਼ਬਦ ਦੀ ਪੂਜਾ ਹੁੰਦੀ ਹੈ ਇੱਥੇ। ਫਿਰ ਇਸ ਤੋਂ ਅੱਗੇ ਫਿਰ ਤੋਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਆਉਂਦੀ ਹੈ, ਉਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਇੱਕ ਸਿੱਖ ਸੂਰਵੀਰ ਯੋਧੇ ਨੂੰ ਰੋਬਿਨ ਹੁੱਡ ਵਰਗੇ ਇੱਕ ਮਾਮੂਲੀ ਫਿਕਸ਼ਨਲ ਕਰੈਕਟਰ ਦੇ ਨਾਲ ਤੋਲ ਕੇ ਤੌਹੀਨ ਕਰਨਾ, ਉਹਨਾਂ ਨੂੰ ਇਹ ਕਹਿ ਕੇ ਬੇਇੱਜ਼ਤ ਕਰਨਾ ਕਿ ਉਹਨਾਂ ਦੇ ਵਿੱਚ ਹੰਕਾਰ ਆ ਗਿਆ ਸੀ, ਫਿਰ ਉਹਨਾਂ ਦੀ ਸ਼ਹੀਦੀ ਨੂੰ ਮਾਮੂਲੀ ਮੌਤ ਦਾ ਕਰਾਰ ਕਰਨਾ ਇੱਕ ਬਹੁਤ ਹੀ ਨੀਚ ਪੱਧਰ ਦੀ ਸੋਚ ਦੇ ਬੰਦੇ ਦੇ ਕੰਮ ਨੇ। ਜੋ ਦੁਨੀਆ ਦੇ ਵਿੱਚ ਬਾਕੀ ਸਾਰਾ ਕੁਝ ਚੱਲਦਾ ਪਿਆ ਹੈ, ਹੋ ਸਕਦਾ ਤੇਰੀ ਗ੍ਰਿਪ ਉਹਦੇ ਤੇ ਬਹੁਤ ਵਧੀਆ ਹੋਏ, ਪਰ ਜਿੱਥੇ ਧਰਮ ਦੀ ਗੱਲ ਆਉਂਦੀ ਹੈ, ਫੇਥ ਦੀ ਗੱਲ ਆਉਂਦੀ ਹੈ ਤੇ ਸਿੱਖ ਹਿਸਟਰੀ ਦੀ ਗੱਲ ਆਉਂਦੀ ਹੈ, ਉੱਥੇ ਸੌ ਦੇ ਵਿੱਚੋਂ ਇੱਕ ਨੰਬਰ ਵੀ ਨਹੀਂ ਅੱਜ ਤੈਨੂੰ ਮਿਲਿਆ, ਇੱਕ ਨੰਬਰ ਵੀ ਨਹੀਂ। ਅੱਧੀ ਵਚੱਦੀ ਰਿਸਰਚ ਕਰਕੇ, ਗਲਤ ਇਨਫੋਰਮੇਸ਼ਨ ਯੂਜ਼ ਕਰਕੇ, ਸਿੱਖ ਗੁਰੂਆਂ ਦੀ ਤੋਹੀਨ ਕਰਕੇ, ਸਿੱਖ ਸੈਂਟੀਮੈਂਟਸ ਦੀ ਤੋਹੀਨ ਕਰਕੇ, ਫਾਲਸ ਹਿਸਟਰੀ ਨੂੰ ਇਲਸਟ੍ਰੇਟ ਕਰਕੇ, ਇਹ ਸਾਰੀ ਚੀਜ਼ ਨੂੰ ਵੇਖ ਕੇ ਇਹ ਬਿਲਕੁਲ ਵੀ ਨਹੀਂ ਲੱਗਦਾ ਕਿ ਇੱਕ ਰਿਸਪੌਂਸਿਬਲ ਤੇ ਮੈਚੁਰ ਬੰਦੇ ਵੱਲੋਂ ਵੀਡੀਓ ਬਣਾਈ ਗਈ ਹੈ। ਇੱਕ ਅਨਾੜੀ ਵੱਲੋਂ ਬਣਾਈ ਗਈ ਵੀਡੀਓ ਇਹ ਜ਼ਿਆਦਾ ਲੱਗਦੀ ਹੈ ਬਜਾਏ ਕਿ ਇੱਕ ਮੈਚੁਰ ਕੰਟੈਂਟ ਕ੍ਰੀਏਟਰ ਤੋਂ। ਸੋ ਇਸ ਕਰਕੇ ਵੀਰ ਮੇਰਿਆ, ਜੇ ਦੁਨਿਆਵੀ ਕਿਸੇ ਜਾਣਕਾਰੀ ਦੇ ਉੱਤੇ ਵੀਡੀਓ ਬਣਾਉਣੀ ਹੈ ਜਾਂ ਦੁਨੀਆ 'ਚ ਜੋ ਚੱਲਦਾ ਪਿਆ ਟੈਕਨੋਲੋਜੀ ਬਾਰੇ ਬਣਾਉਣੀ ਹੈ, ਹੋਰ ਕਿਸੇ ਚੀਜ਼ ਬਾਰੇ ਵੀਡੀਓ ਬਣਾਉਣੀ ਹੈ, ਜੀ ਸਦਕੇ ਬਣਾ, ਪਰ this is not your cup of tea. ਇਹ ਤੇਰੇ ਏਰੀਏ ਤੋਂ ਬਹੁਤ ਦੂਰ ਦੀ ਗੱਲ ਹੈ, ਤੇਰੇ ਸਮਝ ਦੇ ਪੱਧਰ ਤੋਂ ਬਹੁਤ ਉਤਲੀਆਂ ਗੱਲਾਂ ਨੇ ਅਧਿਆਤਮਕ ਪੱਖ ਦੀਆਂ ਗੱਲਾਂ।
ਕਿਉਂਕਿ ਜਿੱਥੇ ਇੱਕ ਇਨਸਾਨ ਦੀ ਮਨ ਦੀ ਕਪੈਸਿਟੀ ਖਤਮ ਹੋ ਜਾਂਦੀ ਹੈ, ਉਧਰੋਂ ਅਧਿਆਤਮਕ ਕਪੈਸਿਟੀ ਜਿਹੜੀ ਹੈ ਬੰਦੇ ਦੀ ਸ਼ੁਰੂ ਹੁੰਦੀ ਹੈ। ਅਫਸੋਸ ਦੀ ਗੱਲ ਹੈ ਕਿ ਹੁਣ ਤੱਕ ਤੇਰੀ ਅਧਿਆਤਮਕ ਕਪੈਸਿਟੀ ਨੂੰ ਤਾਲਾ ਲੱਗਿਆ ਹੋਇਆ ਹੈ। ਸੋ ਇਸ ਕਰਕੇ ਤੂੰ ਇਸ ਗੱਲ ਦਾ ਹੱਕਦਾਰ ਨਹੀਂ ਹੈ ਕਿ ਅਧਿਆਤਮਕ ਪੱਖ ਨੂੰ ਅੱਗੇ ਰੱਖ ਕੇ, ਮੁੱਖ ਰੱਖ ਕੇ ਤੂੰ ਕੋਈ ਵੀ ਵੀਡੀਓ ਬਣਾਵੇਂ। ਤੇ ਜੇ ਤੈਨੂੰ ਲੱਗਦਾ ਹੈ ਕਿ ਤੈਨੂੰ ਕਿਸੇ ਦੇ ਵੀ ਧਾਰਮਿਕ ਸੈਂਟੀਮੈਂਟਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਤੂੰ ਕਿਸੇ ਧਰਮ ਨੂੰ ਨਹੀਂ ਮੰਨਦਾ, ਤੇ ਬਹੁਤ ਵੱਡੇ ਅਨਾੜੀਆਂ ਵਾਲੀ ਗੱਲ ਹੈ ਤੇ ਤੈਨੂੰ ਕਿਸੇ ਵੀ ਧਰਮ ਦੇ ਉੱਤੇ ਟਿੱਪਣੀ ਕਰਨ ਦਾ ਕੋਈ ਹੱਕ ਨਹੀਂ ਹੈ।